ਰੀਜੈਕਟेड ਮਾਲੇ ਨੂੰ ਮੰਤਰੀ ਬਣਾ ਦਿੰਦੇ ਹਨ ਅਰਣ ਜੇਤਲੀ ਰਿਜੈਕਟ ਕੀਤਾ ਮinistr ਬਣਾਤਾ ਪੂਰੀ ਸਾਹ ਰਿਜੈਕਟ ਕੀਤੇ ਪੰਜਾਬ ਨੇ ਰੱਖ ਕੇ ਕੱਲੇ ਮinistr ਬਣਾਤੇ ਆ ਬਿੱਟੂ ਨੇ ਮਾਜ ਕੇ ਕੱਲੇ ਇਹਨੂੰ ਫੇਰ ਮੰਤਰੀ ਲੈ ਲਿਆ ਉਦੋਂ ਬਸ ਤੁਹਾਡੇ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜੇ ਬਿੱਟੂ ਜੀ ਨੇ ਇਹਨਾਂ ਨੇ ਅਜੇ ਮੈਂਬਰ ਬਣਨਾ 6 ਮਹੀਨੇ ਚ ਤੇ ਮੈਂਬਰ ਇਹ ਰਾਜ ਸਭਾ ਦੇ ਥਰੂ ਬਣ ਸਕਦੇ ਨੇ ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ ਇਹ ਫਿਰ ਪੰਜਾਬ ਤੋਂ ਬਾਹਰ ਹੀ ਆਏਗਾ ਅਰੇ ਅਨੇ ਚੁ ਆਏਗਾ ਯੂਪੀ ਚੁ ਆ ਦੇਗਾ ਗੁਜਰਾਤ ਚੁ ਆ ਦੇਗਾ ਕਦੇ ਹਰੋਂ ਆ ਦੇਗਾ ਤੇ ਪੰਜਾਬ ਦੀ ਨੁਮਾਇੰਦਗੀ ਕਿਸਾ ਕਰੇਗਾ ਜੀ ਇਹ ਜਿਹੜੇ ਸੂਬੇ ਨੂੰ ਜੇ ਤੋਂ ਸੂਬੇ ਚੋਂ ਐਮਪੀ ਬਣੇਗਾ ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ ਤੇ ਤੂੰ ਮੈਨੂੰ ਦੱਸੋ ਨਰੀ ਇੱਕ ਦਸਤਾਰ ਸਿਰ ਤੇ ਬੰਨ ਕੇ ਥੋੜਾ ਕੋਈ ਪੰਜਾਬੀ ਬਣ ਕੇ ਕਿਤੇ ਕਹੀ ਹੈ ਨੇ ਇਹਨਾਂ ਨਾਲ ਦੇ ਗਾਲੂ ਵਾਲੀਆ ਸਾਹਿਬ ਵੀ ਹੈ ਨੇ ਉਹ ਬੰਗਾਲ ਬੰਗਾਲ ਚੋਂ ਬਣ ਕੇ ਆਏ ਨੇ ਉਹ ਸਾਡੀ ਨੁਮਾਇੰਦਗੀ ਕਿਸਾ ਕਰਨਗੇ ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟੀ ਕਰਾਂ ਤੇ ਤੋਂ ਸਾਫ ਤੌਰ ਨਜ਼ਰ ਆਦਾ ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਗੱਲ ਸੱਚ ਹੋਈ ਹੈ ਕਿ ਭਾਜਪਾ ਦਾ ਖਾਤਾ ਵੀ ਨਹੀਂ ਖੁੱਲੇਗਾ ਸਾਰਿਆਂ ਨੂੰ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ ਆ ਵੇਖੋ ਕੀ ਹਾਲ ਕੀਤਾ ਸੀ 86 88000 ਵੋਟ ਤੋ ਰਹੇ ਹਨ ਸੈਂਟਰਲ ਗਵਰਨਮੈਂਟ ਜਿਹੜੀ ਇਹ ਭਾਜਪਾ ਦੀ ਮੋਦੀ ਸਾਹਿਬ ਦੀ ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦੀ ਪਹਿਚਾਨ ਸੀ ਜੈ ਜਵਾਨ ਤੇ ਜੈ ਕਿਸਾਨ ਦੀ ਫੌਜ ਦੀ ਭਰਤੀ ਬੰਦ ਕਰਤੀ ਕਈ 100 ਸਾਲ ਲਗਾਤਾਰ ਹਿੰਦੁਸਤਾਨ ਦੀ ਆਰਮੀ ਦੁਨੀਆ ਦੀਆਂ ਇੱਕ ਬੈਸਟ ਫਾਈਟਿੰਗ ਫੋਰਸਸ ਵਿੱਚ ਤੇ ਸਾਡੀ ਭਰਤੀ ਰੋਕ ਕੇ ਅਜਿੰਨਾ ਸਾਡਾ ਏਰੀਆ ਸ਼ੋਇਲਿਕ ਰੇਂਜਸ ਜਨੇ ਭਾਵੇਂ ਸਾਰੇ ਪੰਜਾਬ ਜਿਹੜੀਆਂ ਹਮਾਚਲ ਦੇ ਨਾਲ ਲੱਗਦੀਆਂ ਨੇ ਆਹੀ ਰੀਜਨ ਨੇ ਜਿੱਥੋਂ ਸਾਰੇ ਵੱਧ ਪਠਾਨਕੋਟ ਜ਼ਿਲ੍ਹੇ ਚੋਂ ਭਰਤੀ ਹੁੰਦੀ ਸੀ ਤੁਹਾਡੀ ਜੰਮੂ ਜੰਮੂ ਰੀਜਨ ਚ ਹੁੰਦੀ ਸੀ ਕਾਂਗੜੇ ਚ ਹੁੰਦੀ ਸੀ ਹਮੇਰਪੁਰ ਚੋਂ ਭਰਤੀ ਹੁੰਦੀ ਸੀ ਇਹ ਸਾਡੀ ਨੌਜਵਾਨਾਂ ਨੂੰ ਭਰਤੀ ਬੰਦ ਕਰਤੀ ਇੱਕ ਤੇ ਜਹਿ ਜਵਾਨ ਮੁਕਾਤਾ ਦੂਜੇ ਪਾਸੇ ਜਹਿ ਕਿਸਾਨ ਖਤਮ ਕਰਤਾ ਕਿਸਾਨਾਂ ਨੇ ਮੰਗਿਆ ਕਿ ਇਹ ਡਾਕਟਰ ਸੁਆਮੀਨਾਥ ਦੇ ਫਾਰਮੂਲੇ ਦੀ ਲੀਗਲ ਗਰੰਟੀ ਮੰਗੀ ਤੇ ਮੋਦੀ ਸਾਹਿਬ 10 ਮਿੰਟ ਵਾਸਤੇ ਟਾਈਮ ਦੇਣ ਨੂੰ ਵੀ ਤਿਆਰ ਨਹੀਂ ਤੇ ਉਥੋਂ ਸਾਫ ਤੌਰ ਤੇ ਨਜ਼ਰ ਆਂਦਾ ਹੈ ਕਿ ਮੋਦੀ ਹੁਣਾ ਦੀ ਜਿਹੜੀ ਸੋਚ ਹੈ ਉਹ ਐਂਟੀ ਪੰਜਾਬ ਸੋਚ ਸਾਡਾ ਬਾਰਡਰ ਇਹਨਾਂ ਨੇ ਜਿਹੜਾ ਸਾਡਾ ਇੰਟਰਨੈਸ਼ਨਲ ਟਰੇਡਿੰਗ ਰੂਟ ਸੀ 18 ਦਾ ਬਾਰਡਰ 10 ਸਾਲ ਦਾ ਬੰਦ ਕੀਤਾ ਜੇ ਤੁਸੀਂ ਕਿਸੇ ਬਾਰਡਰ ਨੂੰ ਖੋਲਦੇ ਹੀ ਨਹੀਂ ਤੇ ਉਹ ਸੂਬੇ ਦੀ ਤਰੱਕੀ ਕਿਸ ਤਰ੍ਹਾਂ ਹੋਏਗੀ ਜੀ ਸਰਬੰਦ ਕੀਤੀ ਹੈ ਪੰਜਾਬ ਦਾ ਰੂਰਲ ਡਵੈਲਪਮੈਂਟ ਦਾ ਫੰਡ ਰੋਕਿਆ ਹੈ ਪੰਜਾਬ ਦਾ ਹੈਲਥ ਦੇ ਫੰਡ ਰੋਕ ਕੇ ਨੇ ਕੋਈ ਨਵੀਂ ਫੈਕਟਰੀ ਮੋਦੀ ਸਾਹਿਬ ਨੇ ਦਿੱਤੀ ਹੈ ਨਹੀਂ ਜੋ ਦੇpasse ਦੇ ਨਾਲ ਰਿਜੈਕਟਡ ਮਾਲ ਨੂੰ ਮੰਤਰੀ ਬਣਾ ਦਿੰਦੇ ਹਨ ਅਰਣ ਜੇਤਲੀ ਰਿਜੈਕਟ ਕੀਤਾ ਮਨਿਸਟਰ ਬਣਾਤਾ ਪੂਰੀ ਸਾਹ ਰਿਜੈਕਟ ਕੀਤੇ ਪੰਜਾਬ ਨੇ ਰਹਾ ਕੇ ਕੱਲੇ ਮਨਿਸਟਰ ਬਣਾਤੇ ਆ ਬਿਟੂ ਨੇ ਮੰਜ ਕੇ ਕੱਲੇ ਇਹਨੂੰ ਫੇਰ ਮੰਤਰੀ ਲੈ ਲਿਆ ਉਦੋਂ ਮਤਲਬ ਤੁਹਾਡੇ ਕੋਈ ਇਹੋ ਜਿਹੇ ਬੰਦਾ ਹੈ ਨਹੀਂ ਜਿਹੜਾ ਕੋ ਨਵੇਂ ਸਿਰਿਓ ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟੀ ਕਰਾਂਗੇ ਤੇ ਤੋ ਸਾਫ ਤੌਰ ਤੇ ਨਜ਼ਰ ਆਦਾ ਤਾਂ ਹੀ મોદી ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਗੱਲ ਸੱਚ ਹੋਈ ਹੈ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲੇਗਾ ਸਾਰਿਆਂ ਨੂੰ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ ਆ ਵੇਖੋ ਕੀ ਹਾਲ ਕੀਤਾ ਸੀ 86 88000 ਵੋਟ ਤੋਂ ਰਹੇ ਨਾ ਪਿਛਲੇ ਪਿਛਲੀ ਵਾਰ ਵੀ ਲਾਇਆ ਸੀ ਪੁਰੀ ਸਭ ਲਾਇਏ ਸੀ ਸਿੱਖ ਚਿਹਰਾ ਕਿ ਤੁਸੀਂ ਮੈਨੂੰ ਦੱਸੋ ਪੰਜਾਬ ਦਾ ਕਿਸ ਤਰ੍ਹਾਂ ਹੋਇਆ ਜਿਹੜੇ ਬਿੱਟੂ ਜੀ ਨੇ ਇਹਨਾਂ ਨੇ ਅਜੇ ਮੈਂਬਰ ਬਣਨਾ ਹੈ ਤੇ ਮੈਂਨੇ ਤੇ ਮੈਂਬਰ ਇਹ ਰਾਜ ਸਭਾ ਦੇ थ्रू ਬਣ ਸਕਦੇ ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ ਹਰਿਆਣੇ ਚੋਂ ਆਏਗਾ ਯੂਪੀ ਚੋਂ ਆਜੇਗਾ ਗੁਜਰਾਤ ਚੋਂ ਆਜੇਗਾ ਕਿਤੇ ਹੋਰੋਂ ਆਜੇਗਾ ਤੇ ਪੰਜਾਬ ਦੀ ਨੁਮਾਇੰਦਗੀ ਕਿਸਾਂ ਕਰੇਗਾ ਜੀ ਇਹ ਜਿਹੜੇ ਸੂਬੇ ਨੂੰ ਜਿੱਥੋਂ ਸੂਬੇ ਚੋਂ ਐਮਪੀ ਬਣੇਗਾ ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ ਤੇ ਤੁਸੀਂ ਮੈਨੂੰ ਦੱਸੋ ਨਰੀ ਇੱਕ ਦਸਤਾਰ ਸਿਰ ਤੇ ਬਨ ਕੇ ਥੋੜਾ ਕੋਈ ਪੰਜਾਬੀ ਬਣੇ ਇਹਦੇ ਕਈ ਐ ਨੇ ਇਹਨਾਂ ਨਾਲ ਦੇ ਕਲੂਆੜੀਆ ਸਾਹਿਬ ਵੀ ਐ ਨੇ ਉਹ ਬੰਗਾਲ ਚੋਂ ਬਣ ਕੇ ਆਏ ਨੇ ਉਹ ਸਾਡੀ ਨੁਮਾਇੰਦਗੀ ਕਿਸ ਤਾਂ ਕਰਨਗੇ ਹਮੇਸ਼ਾ ਪਹਿਲਾਂ ਦੇਖੋ ਮੈਂ ਤੇ ਤੁਹਾਨੂੰ ਪਹਿਲੇ ਹੱਥੋਂ ਕਹਿ ਰਿਹਾ ਕਿ ਸਾਡੀ ਬਦਕਿਸਮਤੀ ਇਹ ਤੁਸੀਂ ਆਰਮੀ ਦੀ ਭਰਤੀ ਰੋਕ ਕੇ ਜਿਹੜੀ ਕਟਿੰਗ ਐ ਜਿਸੀ ਸਾਡੇ ਕੋ ਸਾਡੇ ਕੋਲ ਬੈਸਟ ਫਾਈਟਿੰਗ ਫੋਰਸ ਜਿਹੜੀ ਸੀ ਉਹਨਾਂ ਦੀ ਜਗ੍ਹਾ ਨਵੇਂ ਅਗਨੀ ਵੀਰ ਤੁਸੀਂ ਭਰਤੀ ਕਰ ਲਿਆ ਅਗਰੇ ਵੀਰ ਜਿਹੜੇ ਚੌਥੇ ਸਾਲ ਰਟਾਇਰ ਹੋ ਜਾਂਦੇ ਨੇ ਜਿਸ ਬੰਦੇ ਨੂੰ ਪੈਨਸ਼ਨ ਨਹੀਂ ਮਿਲੀ ਜਿਸ ਬੰਦੇ ਨੂੰ ਮੈਡੀਕਲ ਫੈਸਿਲਿਟੀ ਨਹੀਂ ਮਿਲੀ ਦੇਸ਼ਵਾਸੀ ਗੋਲੀ ਕੌਣ ਖਾਏਗਾ ਤੁਸੀਂ ਹਮਲਿਆਂ ਦੀ ਗੱਲ ਕੀਤੀ ਅਸੀਂ ਨਿਖੇਧੀ ਕਰਦੇ ਬਟ ਗਵਰਨਮੈਂਟ ਪਰਪੇਂਡ ਨਜ਼ਰ ਨਹੀਂ ਆ ਰਹੀ ਜੀ ਮੈਂ ਤੁਹਾਨੂੰ ਦੱਸ ਰਿਹਾ ਗਵਰਨਮੈਂਟ ਦਾ ਧਿਆਨ ਤੇ ਨਿਹਰੀ ਇਲੈਕਸ਼ਨਾਂ ਵਾਲੇ ਹੋਰ ਕੰਮਾਂ 'ਤੇ ਹੈ ਹੀ ਕੋਈ ਨਹੀਂ ਤੋਂ ਮੈਂ ਸਮਝ ਨਹੀਂ ਇਹਨਾਂ ਦਾ ਸੈਂਟਰ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤਗੜੇ ਹੋ ਕੇ ਇੰਟਰਨੈਸ਼ਨਲ ਬਾਰਡਰ ਵੱਲ ਧਿਆਨ ਕਰੋ ਪੰਜਾਬ ਦੇ ਵਿੱਚ ਵੇਖੋ ਜਿਹੜੀ ਇਹਨਾਂ ਨੇ ਪੋਲਰਾਈਜੇਸ਼ਨ ਭਾਜਪਾ ਨੇ ਕੀਤੀ ਉਹਦਾ ਕਾਉਂਟਰ ਪੋਲਰਾਈਜੇਸ਼ਨ ਵੀ ਹੋਈ ਹੈ ਕੁਝ ਫਰਿੰਜ ਐਲੀਮੈਂਟ ਵੀ ਜਿੱਤ ਕੇ ਆਏ ਨੇ ਜਿਹਦਾ ਮੈਂ ਸਿੱਧੇ ਤੌਰ 'ਤੇ ਭਾਜਪਾ ਨੂੰ ਤੇ ਇਹਨਾਂ ਦੀ ਸੈਂਟਰਲ ਏਜੰਸੀਆਂ ਨੂੰ ਜ਼ਿੰਮੇਵਾਰ ਠਾਣਾ ਜੋ ਪੰਜਾਬ ਦੇ ਅੱਜ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਸਿੱਧੇ ਤੌਰ 'ਤੇ ਭਾਜਪਾ ਦੀਆਂ ਏਜੰਸੀਜ਼ ਇਹਦੇ ਪਿੱਛੇ ਇਨਵੋਲਡ ਹੈ ਇਹ ਮੈਂ ਤੁਹਾਨੂੰ ਕਹਿਣਾ ਚਾਹਨਾ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਮੁਤਾਤ ਕਰਨਾ ਚਾਹਨਾ 40 ਸਾਲ ਪਹਿਲੇ ਅਸੀਂ ਬਹੁਤ ਮੁਸ਼ਕਲ ਹਾਲਾਤੋਂ ਗੁਜ਼ਰੇ ਆ ਬਹੁਤ ਕੁਰਬਾਨੀਆਂ ਦੇ ਕੇ ਅਸੀਂ ਪੰਜਾਬ ਨੂੰ ਸ਼ਾਂਤ ਕੀਤਾ ਕਿਰਪਾ ਕਰਕੇ ਭੱਜ ਪਾ ਦੀਏ ਨਵੀਆਂ ਖੇਡਾਂ ਵਿੱਚ ਨਾ ਫਸੋ ਤੁਸੀਂ ਵੇਖ ਹੀ ਲਿਆ ਧਰਮ ਦਾ ਨਾਰਾ ਦੇਣ ਵਾਲੇ ਜਿੱਥੋਂ ਦਾ ਨਾਰਾ ਦਿੱਤਾ ਸੀ ਉੱਥੋਂ ਆ ਰਹੇ ਨੇ ਜਿਹੜੀ ਸੀਟ ਦਾ ਨਾਰਾ ਦਿੱਤਾ ਸੀ ਉਥੋਂ ਯੂਪ ਵਾਲਿਆਂ ਨੇ ਇਹਨੂੰ ਮਾਜ ਕੇ ਖਲਾ ਦਿੱਤਾ ਆਪਾਂ ਪਤਾ ਨਹੀਂ ਕਿਉਂ ਅੱਖਾਂ ਮੀਟ ਕੇ ਨਾ ਵੋਟਾਂ ਪਾਉਂਦੇ ਨੇ